ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੀ ਸੇਵਾ ਭੇਜਿਆ ਤੁਹਾਡੀ ਸੇਵਾ ਲਈ ਬਾਬਾ ਜੀ ਨੇ। ਕੀ ਨਾਮ ਆ ਤੁਹਾਡਾ?
ਹੈਂ?
ਕੀ ਨਾਮ ਆ ਤੁਹਾਡਾ?
ਲਕਸ਼ਮਣ।
ਲਕਸ਼ਮਣ, ਵਾਹ ਜੀ, ਨਾਮ ਬਹੁਤ ਵਧੀਆ। ਬੈਠੋ ਗੱਡੀ 'ਚ, ਆ ਜਾਓ।
ਜਿਹੜੇ ਤੁਸੀਂ ਚਮਕੌਰ ਸਾਹਿਬ ਇੰਟਰਵਿਊ ਲੈਂਦੇ ਹੋ, ਉਹ ਸਾਰੇ ਇੱਧਰ ਆਈ ਜਾਂਦੇ ਨੇ ਹੁਣ। ਉਧਰੋਂ ਦੀ ਚੱਕ, ਉਧਰੋਂ ਭੱਜ ਕੇ ਇੱਧਰ ਆਈ ਜਾਂਦੇ ਨੇ।
ਉਰੋਂ ਚੱਕਣ ਆ। ਦੇਖੋ ਬਾਬਾ ਜੀ ਦੀ ਸੇਵਾ ਲੱਗੀ ਆ, ਇਹਨਾਂ ਨੂੰ ਲੈ ਕੇ ਚੱਲੇ ਅੱਜ। ਤਲਾਸ਼ੀ, ਕੀ ਕੀ ਆ ਤੇਰੇ ਕੋਲ? ਗਲਤ ਚੀਜ਼ ਕੋਈ ਤਮਾਕੂ, ਬੀੜੀ, ਸਿਗਰਟ ਕੀ ਪਾਇਆ ਹੋਇਆ? ਕੱਢ, ਕੱਢ ਦੇ, ਪਾ ਦਿਓ ਮਾਇਆ ਗੋਲਕ ਚ ਪਾ ਦਿਓ ਇਹਦੀ।
अभी आए हैं बाबा जी।
ਸੰਗਤ ਨੂੰ ਬੇਵਕੂਫ ਬਣਾਉਣਾ, ਤੂੰ ਹੈਗਾ ਭਈਆ, ਤੂੰ ਬਣ ਕੇ ਵੀ ਲੋਕ ਦੁਨੀਆ ਗੱਲਾਂ ਕਰਦੀ ਹੈ ਵੀ ਪੰਜਾਬੀ ਭੀਖ ਨਹੀਂ ਮੰਗਦੇ।
ਹਾਂ ਜੀ, ਹਾਂ ਜੀ।
ਇਹ ਲੋਕਾਂ ਮੂਹਰੇ ਝੂਠੇ ਪਾ ਰਿਹਾ ਵੀ ਸਰਦਾਰ ਭੀਖ ਮੰਗਦੇ ਨੇ, ਹੈਗਾ ਭਈਆ ਇਹ।
कोई से काम नहीं करते हैं।
ਫਿਰ ਤੈਨੂੰ ਸੰਸਥਾ 'ਚ ਭੇਜ ਦਿੰਦੇ, ਉੱਥੇ ਤੈਨੂੰ ਪ੍ਰਸ਼ਾਦਾ ਪਾਣੀ ਮਿਲ ਜਾਇਆ ਕਰੂ।
प्रसादा हमारे से वहाँ भी मिल जाती है।
ਦਾ ਸਿੱਖਾਂ ਨੂੰ। ਕਿਉਂ ਮੰਗ ਲਾ ਵੀਰੇ?
ਉਹ ਚਲ ਉਹ ਲੱਤਾਂ ਤੋਂ ਬੇਕਾਰ ਆ।
ਨਹੀਂ, ਕਿਉਂ ਮੰਗ ਲਾ? ਇਹਨੂੰ ਮਨਾਓ, ਸੰਸਥਾ 'ਚ ਲੈ ਕੇ ਜਾਂਦੇ ਆ, ਰੋਟੀ ਪਾਣੀ ਦਵਾਂਗੇ, ਕੱਪੜਾ ਦਵਾਂਗੇ, ਮਨਾਓ, ਆਜੋ, ਤੁਹਾਨੂੰ ਪਤਾ ਲੱਗ ਜੂ ਕੀ।
ਬਾਬੇ।
ਮਨਾਓ, ਦੇਖ ਲਓ, ਪਤਾ ਲੱਗ ਜੂ ਸਹੀ ਗੱਲ ਤਾਂ ਤੁਹਾਨੂੰ। ਹੋਰ ਯਾਰ, ਉਹਨੂੰ ਕਿਹਾ ਭਾਈ ਤੇਰੇ ਤੇ ਬੰਦਾ ਵੀ ਇੱਕ ਸਪੈਸ਼ਲ ਛੱਡ ਦਾਂਗੇ ਤੇਰੀ ਸੇਵਾ ਵਾਸਤੇ, ਤਾਂ ਵੀ ਨਹੀਂ ਮੰਨਦੇ, ਕਿਉਂਕਿ ਇਹ ਘੰਟੇ ਦਾ 5-5 ਹਜ਼ਾਰ ਕਮਾਉਂਦੇ ਨੇ ਜੀ।
ਇਹਨਾਂ ਨੇ ਸ਼ਾਮ ਨੂੰ ਪੀਣੀ ਵੀ ਤੇ ਹੁੰਦੀ।
ਹਾਂ।
ਪੀਣੀ, ਮੁਰਗਾ, ਮੀਟ, ਮੱਛੀ ਸਭ ਚੱਲਦਾ ਮਹਾਰਾਜ ਇਹਨਾਂ ਦਾ।
ਸ਼ਾਮ ਨੂੰ ਠੇਕੇ ਤੇ ਹੀ ਮਿਲਦੇ।
ਬਹੁਤ ਮਾਹੌਲ ਖਰਾਬ ਕਰਦੇ ਨੇ ਜੀ ਇਹ ਤਾਂ। ਥੋੜਾ ਸੰਗਤ ਨੂੰ ਸਮਝਣਾ ਪੈਣਾ ਵੀ ਇਹਨਾਂ ਨੂੰ ਨਾ ਭੀਖ ਦਈਏ। ਹਰਿਦੁਆਰ ਤੋਂ ਆਏ ਆ? ਕੀ ਕਰਨ ਵਾਸਤੇ? ਮੰਗਣ ਵਾਸਤੇ। ਕਦੋਂ ਆਏ ਆ? ਕਦੋਂ ਆਏ ਆ? ਕੋਈ ਬਿਜ਼ਨਸ ਆ ਗਏ, ਕਿਹੜੇ ਦਿਨ ਚੱਲਦੇ ਨੇ, ਕੀ ਲੋਕਾਂ ਦੇ ਮਨਾਂ ਤੇ ਬੀਤ ਰਹੀ ਆ, ਕਿਹੜੇ ਸਾਡੇ ਲਈ ਇਹ ਇਤਿਹਾਸ ਆ, ਪਤਾ ਕੁਛ ਤੈਨੂੰ? ਤੈਨੂੰ ਰੋਟੀ, ਪ੍ਰਸ਼ਾਦਾ, ਕੱਪੜੇ, ਤੇਰੀ ਰੋਜ਼ ਮਾਲਸ਼ ਹੋਊਗੀ, ਮਾੜਾ ਮੋਟਾ ਤੇਰਾ ਸਰੀਰ ਚੱਲਣ ਲੱਗੂਗਾ ਨਾਲ। ਚੱਲ ਆ ਜਾ, ਉੱਠ ਖੜ। ਫੋਨ ਫੋਨ ਘਰੇ ਕਰਨਾ ਕਿਤੇ? ਕਰ ਦੇਗਾ ਮੈਨੂੰ ਆਸ਼ਰਮ ਚ।
ਬੰਦੇ ਆ ਕੇ ਛੱਡ ਕੇ ਗਏ ਨੇ।
ਅੱਛਾ ਜੀ। ਕੌਣ ਛੱਡ ਕੇ ਗਿਆ ਤੈਨੂੰ? ਨੂੰ ਪੈ ਗਈ ਹੱਡ ਹਰਾਮੀ। ਇਹ ਕੰਮ ਅਸੀਂ ਗੁਰੂ ਘਰਾਂ 'ਚ ਨਹੀਂ ਚੱਲਣ ਦੇਣਾ। ਨਾ ਸਾਡੇ ਕਿਸੇ ਗੁਰੂ ਸਾਹਿਬ ਨੇ ਸਾਨੂੰ ਇਹ ਸਿੱਖਿਆ ਦਿੱਤੀ ਆ ਵੀ ਇਹ ਭੀਖ ਮੰਗੋ, ਸਾਨੂੰ ਕਿਰਤ ਕਰਨ ਦੀ। ਨਾ ਅਸੀਂ ਝੂਠ ਬੋਲਦੇ ਆ ਵੀਰੇ, ਤੁਸੀਂ ਸੱਚੇ ਹੋ, ਤੁਸੀਂ ਸੱਚੇ ਹੋ। ਆਹ ਦੇਖ, ਆਹ ਕੀ ਆ? ਆਹ ਕੀ ਆ?
ਤਮਾਕੂ ਹੈ ਜੀ ਬਸ।
ਓਏ, ਇਹ ਕੰਮ ਨਹੀਂ ਕਰਨਾ। ਪੈਰੀਂ ਹੱਥ ਨਾ ਅਸੀਂ ਲਵਾਉਂਦੇ ਆ, ਨਾ ਲਾਉਂਦੇ ਆ, ठीक है? अगर आप दूसरी बार हमें दिखाई देंगे तो हमसे बुरा कोई नहीं होगा। हम भूल जाएंगे कि आप अपाहिज हो।
ਚਲੇ ਜਾ ਰਹੇ ਬਾਬਾ ਜੀ।
ਉਹ ਮੈਂ ਆਪਣੇ ਵਾਲੇ ਬਣਾ ਰਿਹਾ।
ਕਿੱਥੋਂ ਆਇਆ? ਕਿੱਥੋਂ ਆਇਆ? ਹੈਂ? ਹਰਿਦੁਆਰ ਤੋਂ ਆਇਆ। ਕੀ ਕਰਨ ਵਾਸਤੇ? ਮੰਗਣ ਵਾਸਤੇ। ਕਦੋਂ ਆਇਆ? ਕਦੋਂ ਆਇਆ? ਪਰਸੋਂ ਆਇਆ। ਕਿਹਨੇ ਦੱਸਿਆ ਉਰੇ ਦਾ? ਕਿਹਨੇ ਦੱਸਿਆ ਸੀ ਵੀ ਉਰੇ ਆ ਕੇ ਕੀ ਹੋਇਆ ਉਰੇ? ਕਿਉਂ ਸੰਗਤ ਆਈ ਆ? ਕੀ ਹੋਇਆ ਉਰੇ? ਪਤਾ ਤੈਨੂੰ ਕਿਉਂ ਸੰਗਤ ਇਕੱਠੀ ਹੋਈ ਆ? ਕੋਈ ਬਿਜ਼ਨਸ ਆ ਗਏ, ਕਿਹੜੇ ਦਿਨ ਚੱਲਦੇ ਨੇ, ਕੀ ਲੋਕਾਂ ਦੇ ਮਨਾਂ ਤੇ ਬੀਤ ਰਹੀ ਆ, ਕਿਹੜੇ ਸਾਡੇ ਲਈ ਇਹ ਇਤਿਹਾਸ ਆ, ਪਤਾ ਕੁਛ ਤੈਨੂੰ?
ਪੈਰ ਨਹੀਂ ਹੈਗੇ, ਕਮਾਈ ਦਾ ਸਾਧਨ ਹੈ ਨਹੀਂ ਤੇਰਾ ਕੋਈ। ਉਹਨੂੰ ਲਾ ਫੋਨ, ਇਹਨੂੰ ਭੇਜ ਦੀ, ਆਸ਼ਰਮ ਭੇਜ ਦੀ। ਚੱਲ ਤੈਨੂੰ ਸੰਸਥਾ 'ਚ ਭੇਜ ਦਿੰਦੇ ਆ, ਆਸ਼ਰਮ ਲੈ ਜਾਂਦੇ ਆ ਤੈਨੂੰ, ਚੱਲ।
बाबा जी हम चले जाएं।
ਉਹ ਨਾ ਨਾ, ਤੈਨੂੰ ਰੋਟੀ ਦਾ ਪ੍ਰਬੰਧ ਕਰਦੇ ਆ ਤੇਰੀ ਦਾ, ਦੱਸ ਹੈ ਕਮਾਲ।
ਰਹਿਣ ਨੂੰ ਰੋਟੀ ਤੋਂ ਪਤਾ ਸਾਰੇ ਮਿਲੂਗਾ ਇੱਥੇ।
ਤੈਨੂੰ ਰੋਟੀ, ਪ੍ਰਸ਼ਾਦਾ, ਕੱਪੜੇ, ਤੇਰੀ ਰੋਜ਼ ਮਾਲਸ਼ ਹੋਊਗੀ, ਮਾੜਾ ਮੋਟਾ ਤੇਰਾ ਸਰੀਰ ਚੱਲਣ ਲੱਗੂਗਾ ਨਾਲੇ। ਚੱਲ ਆ ਜਾ, ਉੱਠ ਖੜ। ਫੋਨ ਫੋਨ ਘਰੇ ਕਰਨਾ ਕਿਤੇ?
ना बाबा जी हम चले जाएंगे, चले जाएंगे बाबा जी, नहीं माने।
ਕਰਦੇ ਕਿ ਮੈਨੂੰ ਆਸ਼ਰਮ 'ਚ ਰੱਖਣ ਲੱਗੇ ਨੇ। ਦੱਸ, ਮੈਂ ਤੇਰਾ ਭਲਾ ਕਰਦਾ, ਤੂੰ ਕਹਿੰਦਾ ਮੈਂ ਚਲੇ ਜਾਊਂਗਾ।
परसों ही आए जी,
ਮੈਂ ਤੈਨੂੰ ਕਹਿੰਦਾ ਤੈਨੂੰ ਆਸ਼ਰਮ ਰੱਖ ਦੂੰਗਾ।
ਤੈਨੂੰ ਇੰਨਾ ਵਧੀਆ ਥਾਂ ਜਗ੍ਹਾ ਭੇਜ ਰਹੇ ਨੇ।
तो बैठते भी नहीं जी, चले जाते, चले जाते हम, चले जाएंगे हरिद्वार।
ਹਾਂ, ਹੈਂ, ਕਿੱਥੇ ਜਾਣਾ? ਨਹੀਂ, ਹਰਿਦੁਆਰ ਕਿਉਂ? ਤੈਨੂੰ ਉਰੇ ਰੱਖਦੇ ਆ ਪੰਜਾਬ 'ਚ ਵਧੀਆ, ਤੈਨੂੰ ਆਸ਼ਰਮ 'ਚ ਰੋਜ਼ ਪ੍ਰਸ਼ਾਦਾ ਪਾਣੀ ਵਧੀਆ, ਤੈਨੂੰ ਵਧੀਆ ਕੱਪੜੇ ਆ, ਤੇਰੀ ਨਵਾਉਣ ਧਵਾਉਣ ਨੂੰ ਬੰਦਾ ਤੇਰੇ ਤੇ ਸਪੈਸ਼ਲ ਹੈ।
घर है ना जी, परिवार भी है ना हमारे, परिवार भी है ना हमारे।
ਪਰਿਵਾਰ
ਪਰਿਵਾਰ ਨੂੰ ਬੁਲਾ ਲੈਂਦੇ ਆ। ਕੌਣ ਕੌਣ ਆ ਪਰਿਵਾਰ 'ਚ?
तो हरिद्वार में जी
ਕੋਈ ਨਹੀਂ, ਬੁਲਾ ਲਾਂਗੇ,
ਉੱਥੇ ਬੁਲਾ ਲਿਓ, ਉੱਥੇ ਬੁਲਾ ਲਿਓ।
नंबर भी नहीं है
ਅਸੀਂ ਆਪਣੇ ਖਰਚੇ ਤੇ ਬੁਲਾਵਾਂਗੇ।
हमारे पास, नंबर भी नहीं है ना फोन है जी।
ਕੋਈ ਨੀ, ਤਾਂ ਕੀ ਆ, ਨੰਬਰ ਕੀ ਆ?
ਬਹਾਨੇ ਨੇ ਜੀ, ਬਹਾਨੇ ਦੇ ਲਓ।
ਉਹ ਵੀਡੀਓ ਭੇਜ ਦੇਣਗੇ ਇਹ ਸਾਰੇ ਮੋਬਾਈਲਾਂ ਤੇ ਚਲੀ ਜਾਣੀ ਆ।
बहाने नहीं जी, यहाँ पे हम दिखाई नहीं देंगे, हम चले जाएंगे आज, आज ही चले जाएंगे।
ਦਿਖਾਈ ਹੁਣ ਕਿਉਂ ਦਿੱਤਾ ਤੁਸੀਂ? ਨਹੀਂ ਬਿਜ਼ਨਸ ਸਮਝਿਆ ਇਹਨੂੰ? ਤੈਨੂੰ ਪਤਾ ਵੀ ਆ ਕੀ ਹੈਗਾ, ਕੀ ਹੋਇਆ ਕੀ ਆ?
ਇਹਨੂੰ ਤਾਂ ਦੋ ਤਿੰਨ ਬੰਦੇ ਛੱਡ ਕੇ ਗਏ ਨੇ ਆ ਕੇ, ਦੋ ਤਿੰਨ ਬੰਦੇ ਆ ਕੇ ਛੱਡ ਕੇ ਗਏ ਨੇ ਇਹਨੂੰ।
ਅੱਛਾ ਜੀ, ਕੌਣ ਛੱਡ ਕੇ ਗਿਆ ਤੈਨੂੰ?
ਹਾਂ ਯਾਰ, ਕਿਉਂ
कोई छोड़ के नहीं गया जी।
ਲੈ, ਉਹ ਬਾਬਾ ਜੀ ਐਵੇਂ ਕਹਿੰਦੇ ਨੇ,
ਇਹ ਇੱਥੇ ਕਮਾਈ ਕਰ, ਇਹ ਇੱਥੇ ਕਮਾਈ ਕਰਦਾ, ਇਹਨੂੰ ਬਾਅਦ ਦਿਹਾੜੀ ਦੇ ਦੇਣਗੇ ਇਹਨੂੰ ਵਿਚਾਰੇ।
ਉਹ ਉਰੀ ਖੜੇ ਨੇ, ਉਹ
वो तो एक बंदे थे, खाना
ਮੈਨੂੰ ਪਤਾ ਸਾਰਾ।
ਕਿਰਤ ਕਰ ਰਹੇ ਨੇ, ਉਹ ਦੇਖ ਰਹੇ ਨੇ।
ਜਿਹੜੇ ਬੰਦੇ ਏਦਾਂ ਦੇ ਬੈਠੇ ਨੇ ਸਾਰੇ ਹੀ, ਇਹਨਾਂ ਨੂੰ ਕੋਈ ਛੱਡ ਕੇ
खूना ला के दिए थे हमारे को, अंदर से लंगर ला के दिए थे,
ਤੁਹਾਨੂੰ
ਜਾਂਦਾ ਉਹ
लंगर खाओ।
ਪੈ ਗਈ ਹੱਡ ਹਰਾਮੀ। ਇਹ ਕੰਮ ਅਸੀਂ ਗੁਰੂ ਘਰਾਂ 'ਚ ਨਹੀਂ ਚੱਲਣ ਦੇਣਾ। ਨਾ ਸਾਡੇ ਕਿਸੇ ਗੁਰੂ ਸਾਹਿਬ ਨੇ ਸਾਨੂੰ ਇਹ ਸਿੱਖਿਆ ਦਿੱਤੀ ਆ ਵੀ ਇਹ ਭੀਖ ਮੰਗੋ, ਸਾਨੂੰ ਕਿਰਤ ਕਰਨ ਦੀ।
ठीक है जी, नहीं
ਸਾਡੇ ਤਾਂ ਜਿਹੜੇ ਆਪ ਅਕਾਲ ਪੁਰਖ ਸੀਗੇ ਨਾ, ਉਹਨਾਂ ਨੇ ਵੀ ਹਲ ਚਲਾਇਆ, ਸਾਨੂੰ ਤਾਂ ਉਹਨਾਂ ਨੇ ਨਹੀਂ ਮੰਗਣ ਦੀ ਸਿੱਖਿਆ ਦਿੱਤੀ। ਤੁਸੀਂ ਆਹ ਕੀ ਮਾਹੌਲ ਬਣਾ ਰਹੇ ਹੋ ਸਾਡੇ ਗੁਰੂ ਘਰਾਂ 'ਚ? ਜੇ ਤੁਹਾਡੀ ਛਿੱਤਰ ਪੇੜ ਕਰੇ, ਫਿਰ ਤੁਹਾਡੇ ਫੈਨ ਕਹਿੰਦੇ ਨੇ ਇਹਨਾਂ ਨੂੰ ਤੰਗ ਕੀਤਾ ਹੈ।
ठीक है बाबा जी, आज गाड़ी पकड़ के हम चले।
ਨਹੀਂ, ਹੁਣ ਤੈਨੂੰ ਕਹਿੰਦਾ ਵੀ ਤੈਨੂੰ ਸੰਸਥਾ 'ਚ ਭੇਜਦੇ ਆ ਭਾਈ, ਤੇਰੀ ਸੇਵਾ ਪਾਣੀ, ਤੈਨੂੰ ਦਵਾਈ।
ਗੱਡੀ ਮੰਗਾਓ, ਚੱਕ ਕੇ ਧਰ ਦਿੰਦੇ ਆ ਨਾਲ ਮੰਗਾਓ।
ਚੱਲ ਆ ਜਾ ਯਾਰ, ਚੱਲੀਏ।
अरे ना बाबा जी, अरे परिवार है जी हमारा, वहाँ रह के
ਕਿੰਨੇ ਪੈਸੇ ਕਿੰਨੇ ਇਕੱਠੇ ਕੀਤੇ ਨੇ? ਚੱਲ ਐਂ ਦੱਸ ਫਿਰ। ਪਰਿਵਾਰ ਆ, ਅਸੀਂ ਕਿਹੜਾ ਤੇਰੇ ਪਰਿਵਾਰ ਨਾਲ ਤੇਰਾ ਵਿਯੋਗ,
ਨਾਲ ਕਹਿੰਦਾ ਹੈ ਨਹੀਂ ਮੇਰਾ ਕੋਈ,
तो हम गाड़ी पकड़ लेंगे जी।
ਉਹ ਤੇਰਾ ਵਿਯੋਗ ਥੋੜੀ ਕਰਾਉਣ ਲੱਗਿਆ।
ਪਹਿਲਾਂ ਕਹਿੰਦਾ ਸੀ ਵੀ ਹੈ ਨਹੀਂ।
ਕਿੰਨੇ ਪੈਸੇ ਇਕੱਠੇ ਕੀਤੇ? ਇਹਦੀ ਤਲਾਸ਼ੀ ਕਰੋ ਪਹਿਲਾਂ ਗੱਲ।
ऐसे कहाँ चला
ਛੱਡ ਕੇ ਗਏ ਨੇ ਜੀ ਬੰਦੇ ਨੂੰ ਆ ਕੇ, ਸ਼ਾਮ ਨੂੰ ਇਹਨੂੰ ਲੈ ਜਾਣਗੇ,
ना,
ਛੱਡ ਪਰ ਮੈਂ ਫਿਰ
ਪੈਸੇ ਤੋਂ ਲੈ ਕੇ ਇਹਨੂੰ ਦਿਹਾੜੀ ਦੇ ਦੇਣਗੇ,
दिखा देते जी।
ਬਾਹਰ ਕੱਢ, ਕੀ ਕੀ ਪਾਇਆ ਦਿਖਾ ਦੇ, ਤਲਾਸ਼ੀ ਕਰਾ ਪਹਿਲਾਂ, ਕੀ ਕੀ ਪਾਇਆ ਤੈਂ।
ਇਹਨੂੰ ਦਿਹਾੜੀ ਦੇ ਦੇਣਗੇ। ਤੋੜ ਕਰ ਤੂੰ
कुछ नहीं
ਜੇਬ ਦੇ ਅੰਦਰ ਕੀ ਹੈ? ਜੇਬ ਉਧਰ ਦੇਖ, ਅੰਦਰ ਕੀ ਪਾਇਆ ਨੇ ਜੇਬ ਚ, ਪਰਲੀ ਜੇਬ।
ਤੁਸੀਂ ਜੇ ਤੁਹਾਨੂੰ ਕੋਈ ਕਹਿੰਦੇ ਨਹੀਂ ਹੈ ਨਾ, ਤੁਸੀਂ ਸਿਰੇ ਚੜ ਕੇ ਵੀ ਪਤਾ ਨਹੀਂ ਇਹ ਜੇ ਬਾਹਰ ਕੱਢ ਦੇ ਕੀ
ਨਾਲੇ ਪੰਜਾਬ ਦਾ ਕੋਈ ਨਹੀਂ ਹੈਗਾ, ਸਾਰੇ ਬਾਹਰ।
ਆ। ਵੀਰੇ ਫੜੇ, ਇੱਕ ਜਣਾ ਫੜੇ।
ये गुरुद्वारे से लिए थे जी।
ਚੱਲ ਇਹ ਤਾਂ ਲੈ ਲਾ, ਕੋਈ ਨਹੀਂ, ਪ੍ਰਸ਼ਾਦਾ ਪਾਣੀ ਛਕਣਾ। ਕੋਈ ਨਸ਼ਾ ਪੱਤਾ ਤਾਂ ਨਹੀਂ ਹੈਗਾ?
नहीं जी।
ਤਮਾਕੂ ਤਮੂਕੂ, ਬੀੜੀ ਸਿਗਰਟ ਤਾਂ ਨਹੀਂ ਲੈ ਕੇ ਆਇਆ?
नहीं जी।
ਦੱਸ ਦੇ। ਹਾਂਜੀ।
ਹੈਗੀ ਆ ਕਹਿੰਦੇ।
ਹੈਗੀ ਆ ਉਹਦੇ ਬੀਬੀ ਨੇ।
बीड़ी का। बीड़ी नहीं है माता जी।
ਹੋਰ ਕੀ ਹੈ?
ਆਹ ਤਮਾਕੂ ਤਾਂ ਪਿਆ ਓਏ।
तम्बाकू है जी बस वो।
ਮਾਰਾਂ ਤੇਰੇ ਛਿੱਤਰ ਉਰੇ।
ਮੈਂ ਆਗੂ ਤੇਰੇ ਦੇਖ, ਤੂੰ ਜੇਬ ਚ ਕੱਢੀ।
कहाँ माता जी?
ਕਿਸ ਦਾ?
ਨਾ, ਅਸੀਂ ਝੂਠ ਬੋਲਦੇ ਆਂ ਵੀਰੇ, ਤੁਸੀਂ ਸੱਚੇ ਹੋ, ਤੁਸੀਂ ਸੱਚੇ ਹੋ। ਆਹ ਦੇਖ, ਆਹ ਕੀ ਆ? ਆਹ ਕੀ ਆ?
तम्बाकू है जी बस।
ਤੰਬਾਕੂ।
बस तम्बाकू है जी।
ਆ ਬਾਬਾ ਜੀ, ਉੱਥੇ ਪਾ ਦਿਓ, ਪਿੰਗਲਵਾੜੇ ਵਾਲੀ ਗੋਲਕ ਚ ਪਾ ਦਿਓ।
और कुछ?
ਤੇਰੀ ਸੇਵਾ ਪੈ ਗਈ, ਠੀਕ ਆ? ਮਾੜਾ ਮੋਟਾ ਪਾਪ ਘਟੂ ਤੇਰਾ ਜਿਹੜਾ ਉਰੇ।
बाबा जी, हम चले जाएंगे।
ਜੇ ਬਾਬਾ, ਮੇਰੀ ਗੱਲ ਸੁਣ ਲੈ, ਸਾਡਾ ਅਸੂਲ ਆ, ਮੇਰੀ ਗੱਲ ਸੁਣ ਲੈ ਇੱਧਰ, ਪੰਜਾਬੀ ਆਉਂਦੀ ਆ ਤੈਨੂੰ? ਸਮਝ ਲੈਣਾ?